ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਕੁਝ ਬੇਨਤੀਆਂ ਕਰਨ ਲੱਗਿਆ ਜੀ। ਤੇ ਜਿਸ ਤਰ੍ਹਾਂ ਆਪਣਾ ਅੱਗੇ ਵੀ ਦੱਸਦਾ, ਜਿਸ ਤਰ੍ਹਾਂ ਆਪਣਾ ਪ੍ਰੋਜੈਕਟ ਚੱਲਦਾ ਜੀ, ਵੀ Dhan Dhan Baba Isher Singh Ji ਮਹਾਰਾਜ ਦੇ ਨਾਨਕਸਰ ਦੇ ਅਲੌਕਿਕ ਬਚਨ ਤੇ ਵੀ ਜਿਤਨੇ ਵੀ ਆਪਾਂ ਵੀ ਅਲੌਕਿਕ ਬਚਨ ਆ, ਵੀ ਅਲੌਕਿਕ ਨਜ਼ਾਰੇ, ਮਿਰੇਕਲਸ ਜਿਹਨੇ ਹੋਏ ਆ ਜੀ ਸਾਰੇ, ਉਹ ਆਪਾਂ ਸਾਰੇ ਵਰਣਨ ਕਰਦੇ ਹਾਂ। ਜੇ ਉਹ ਚਮਤਕਾਰ, ਉਹਨਾਂ ਵਿੱਚ ਜੀ ਅੱਜ ਦੀ ਲੜੀ ਦੇ ਵਿੱਚ ਅੱਜ ਦੀ ਸਾਖੀ ਜਿਹੜੀ ਆ ਤੇ ਬਹੁਤ ਹੀ ਸੋਹਣੀ, ਤੇ ਵੀ ਜਿਸ ਤਰ੍ਹਾਂ ਵੀ ਕਿਸ ਤਰ੍ਹਾਂ ਵੀ ਸਾਬਕਾ ਸਰਪੰਚ ਸਰਦਾਰ ਕਸ਼ਮੀਰ ਸਿੰਘ ਜੀ, ਪਿੰਡ ਮੁਗਲ ਮਾਜਰਾ, ਨੇੜੇ ਸ਼ਾਹਬਾਦ ਮਾਰਕੰਡਾ ਤੇ ਹਰਿਆਣਾ ਦੇ ਵਿੱਚ ਸਾਖੀ ਹੈ ਜੀ। ਤੇ ਉਹਨਾਂ ਦੇ ਤੇ ਉਹ ਬਾਬਾ ਜੀ ਵੀ ਕਿਉਂਕਿ ਦਾਸ ਨੂੰ ਜੀ ਬਹੁਤ ਜ਼ਿਆਦਾ ਵੀ ਆਉਂਦੇ ਆ ਵੀ ਇੱਕ ਵੀ ਲੋਕਾਂ ਦੀ ਪੁਕਾਰ ਆ ਵੀ ਕਹਿੰਦੇ ਸਾਖੀ ਥੋੜ੍ਹੀ ਛੋਟੀਆਂ ਕਰਿਆ ਕਰੋ ਜੀ, ਸੁਣਨ ਨੂੰ ਸਾਨੂੰ ਸੌਖੀ ਰਹਿੰਦੀ ਹੈ। ਤੇ ਉਹ 'ਚ ਆਪਾਂ ਚਲੋ ਛੇਤੀ ਮੁਕਾਇਆ ਕਰਾਂਗੇ ਆਪਾਂ ਹੁਣ ਕਰਕੇ ਨਾ ਆ ਵੀ। ਤੇ ਉਹ 'ਚ ਗੁਰਬਾਣੀ 'ਚ ਜਿਵੇਂ ਤੋਂ ਕਹਿੰਦਾ, ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੇ, 266 ਅੰਗ 'ਚ ਹੈ। ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੇ, ਪ੍ਰਭ ਜੀ ਵਸੇ ਸਾਧ ਕੀ ਰਸਨਾ, 262 ਅੰਗ 'ਚ ਹੈ। ਤੇ ਉਹ ਇਸ ਤਰ੍ਹਾਂ ਜੇ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਜੋ ਨਾਮ ਆਪ ਜਪੇ ਅਵਰਾ ਨਾਮ ਜਪਾਵੇ, 306 ਅੰਗ 'ਚ। ਇਹ ਜਿਹੜੇ ਸਾਧੂ ਮਹਾਤਮਾ ਹੁੰਦੇ ਆ ਜੀ, ਇਹ ਰੱਬ ਦੀ ਪਹੁੰਚੀਆਂ ਹੋਈਆਂ ਰੂਹਾਂ ਹੁੰਦੀਆਂ। ਇਹਨਾਂ ਦੇ ਜਿਹੜਾ ਕੋਈ ਬਚਨ ਕਰਦੇ ਆ ਜੀ ਵੀ ਉਹ ਸਾਰੇ ਸੱਤ ਹੁੰਦੇ ਆ। ਤੇ ਉਹਦੇ ਸੰਬੰਧ ਦੀ ਸਾਖੀ ਹੈ। ਤੇ ਸੰਤੋ ਸਗਲ ਪਾਰ ਉਤਰੀਐ, ਜੋ ਜੋ ਬਚਨ ਕੁਹਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਸੰਤੋ ਸਗਲ ਪਾਰ ਉਤਰੀਐ, ਜੋ ਜੋ ਬਚਨ ਕੁਹਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਇਹ 787 ਅੰਗ 'ਚ। ਹੁਣ ਜਿਹੜੀ ਸਾਖੀ ਹੈ ਜੀ, ਹੁਣ ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਇਹ ਸਾਖੀ ਹੈਗੀ ਜੀ ਸਰਦਾਰ ਕਸ਼ਮੀਰ ਸਿੰਘ, ਸਾਬਕਾ ਸਰਪੰਚ, ਪਿੰਡ ਮੁਗਲ ਮਾਜਰਾ ਤੇ ਆਪਣੇ ਨੇੜੇ ਸ਼ਾਹਬਾਦ ਮਾਰਕੰਡਾ। ਤੇ Dhan Dhan Baba Isher Singh Ji ਮਈ 1963 ਦੇ ਵਿੱਚ ਵੀ ਉੱਥੋਂ ਵੀ ਭਾਣਾ ਵਰਤਾਉਣ ਤੋਂ 3-4 ਮਹੀਨੇ, 4 ਮਹੀਨੇ ਪਹਿਲਾਂ ਦੀ ਗੱਲ ਆ, ਬਾਬਾ ਜੀ ਉੱਥੋਂ ਆ ਰਹੇ ਸੀ, ਦਿੱਲੀ ਤੋਂ ਆ ਰਹੇ ਸੀ। ਤੇ ਬਾਬਾ ਜੀ ਉੱਥੇ ਨਾ ਵੀ ਸ਼ਾਹਬਾਦ ਮਾਰਕੰਡਾ, ਪਿਪਲੀ ਸੰਗਤਾਂ, ਕੁਰੂਕਸ਼ੇਤਰ ਸੰਗਤਾਂ ਉੱਥੇ ਬਾਬਾ ਜੀ ਰੋਕਦੀਆਂ ਹੁੰਦੀਆਂ ਸੀ ਤੇ ਵੀ ਬੇਨਤੀ ਕਰਦੀਆਂ ਸੀ ਤੇ ਰੋਕ ਕੇ ਫਿਰ ਬਾਬਾ ਜੀ ਜਲ ਪਾਣੀ ਛਕਦੇ ਹੁੰਦੇ ਸੀ, ਸੰਗਤਾਂ ਨੂੰ ਬਚਨ ਵਾਸ ਕਰਦੇ। ਬਾਬਾ ਜੀ ਦੋ ਵਾਰੀ ਅੰਮ੍ਰਿਤ ਸੰਚਾਰ ਵੀ ਕਰਾਇਆ ਜੀ ਉਸ ਤੇ। ਚੜੋਲੀ ਗੁਰਦੁਆਰਾ ਜਿੱਥੇ ਗੁਰੂ ਨਾਨਕਸਰ ਠੱਠ ਚੜੋਲੀ ਹੈ, ਉੱਥੇ ਨਾਲ, ਉੱਥੇ ਅੰਮ੍ਰਿਤ ਸੰਚਾਰ ਵੀ ਬਾਬਾ ਜੀ ਨੇ ਕਰਾਇਆ ਦੋ ਵਾਰੀ। ਤੇ ਉੱਥੋਂ ਦੀ ਸਾਖੀ, ਉਸ ਇਲਾਕੇ ਦੀ ਸਾਖੀ ਹੈ। ਤੇ ਪਰਿਵਾਰ ਇਹ ਪਾਕਿਸਤਾਨ ਚੋਂ ਆਏ ਸੀ ਜੀ ਪਰਿਵਾਰ, ਤੇ ਵੀ ਉਹਨਾਂ ਦਾ ਸੀ ਤੇ 1947 ਦੇ ਵਿੱਚ ਵੀ ਉਹ ਆਈ ਸੀ ਉਦੋਂ ਪਾਕਿਸਤਾਨ ਤੋਂ, ਤੇ ਆਪਣਾ ਤੇ ਸਰਦਾਰ ਕਸ਼ਮੀਰ ਸਿੰਘ ਜੀ ਤੇ ਇਹਨਾਂ ਦੇ ਫਿਰ ਇੱਥੇ ਜੀ ਆਪਣਾ ਮਜ਼ਦੂਰੀ ਲੇਬਰ ਕਰਦੇ ਹੁੰਦੇ ਸੀ, ਮਜ਼ਦੂਰੀ ਲੇਬਰ ਕਰਦੇ ਹੁੰਦੇ ਸੀ ਵੀ ਕੰਮ ਕਰਨ ਦੀ ਘਾਟ ਸੀਗੀ। ਤੇ ਵੀ ਉਹ ਇਸ ਤਰ੍ਹਾਂ ਫਿਰ ਵੀ ਉਹਨਾਂ ਦੇ ਵੀ ਉਸ ਤੋਂ ਉਹਨਾਂ ਦੀ ਮੈਰਿਜ ਹੋ ਗਈ। ਮੈਰਿਜ ਤੋਂ ਬਾਅਦ ਹੁਣ ਇੱਥੇ ਗੱਲ ਮੈਂ ਛੇਤੀ ਮੁਕਾਉਣੀ ਚਾਹੁੰਦਾ ਜੀ, ਆਪਾਂ ਗੱਲ ਟੂ the point ਗੱਲ ਕਰੀਏ। ਤੇ ਉਹਨਾਂ ਦੇ ਜੀ ਆਪਣਾ ਅੱਠ ਲੜਕੀਆਂ ਨੇ ਜਨਮ ਲਿਆ ਜੀ, ਅੱਠ ਲੜਕੀਆਂ ਨੇ ਜਨਮ ਲਿਆ ਜੀ। ਤੇ ਪਹਿਲੀ ਲੜਕੀ ਜਿਹੜੀ ਸੀ ਉਹ ਸੀਗੀ ਜੀ ਆਪਣਾ ਬੀਬੀ ਮਨਜੀਤ ਕੌਰ, ਜੋ ਪਿੰਡ ਕਾਲੀ ਵਾਲਾ ਫਿਰੋਜ਼ਪੁਰ, ਉੱਥੇ ਵਿਆਹੀ ਹੋਈ ਸੀ। ਤੇ ਦੂਜੀ ਬੀਬੀ ਸੀ ਬੀਬੀ ਕੁਲਵੰਤ ਕੌਰ, ਇਹ ਪਿੰਡ ਲੋਹਟਵੱਦੀ ਜਾਂ ਬੜੁੰਦੀ ਕੋਲ ਜੀ, ਜਗਰਾਉਂ ਕੋਲ, ਉੱਥੇ ਵਿਆਹੀ ਸੀ। ਤੀਜੀ ਲੜਕੀ ਬਲਜਿੰਦਰ ਕੌਰ, ਇਹ ਅੰਬਾਲਾ ਕੈਂਟ ਵਿਆਹੀ ਸੀ। ਚੌਥੀ ਸੁਰਿੰਦਰ ਕੌਰ, ਰਾਜ ਕੌਰ, ਪੰਜਵੀਂ ਰਾਜ ਕੌਰ, ਛੇਵੀਂ ਸਤਵੰਤ ਕੌਰ, ਸੱਤਵੀਂ ਬਲਵਿੰਦਰ ਕੌਰ ਤੇ ਅੱਠਵੀਂ ਸਵਰਨ ਕੌਰ। ਇਹ ਸਾਰੀਆਂ ਸ਼ਾਹਬਾਦ ਮਾਰਕੰਡਾ ਵਿਆਹੀਆਂ ਸੀ ਸਾਰੀਆਂ। ਸਾਰੀਆਂ ਤੇ ਉਹਨਾਂ ਨੂੰ ਸੀ ਵੀ ਜਿਹੜੇ ਸਰਦਾਰ ਕਸ਼ਮੀਰ ਸਿੰਘ ਸੀ, ਉਹਨਾਂ ਨੂੰ ਆਸ ਟੁੱਟ ਗਈ। ਹਰੇਕ ਬੰਦੇ ਨੂੰ ਹੁੰਦਾ ਜੀ ਆਸ ਵੀ ਲੜਕੇ ਦੀ ਦਾਤ ਮਿਲਣ। ਲੜਕੀਆਂ ਦੇ ਫਿਰ ਅੱਠ ਲੜਕੀਆਂ ਹੋ ਗਈਆਂ। ਤੇ ਵੀ ਉਹ ਫਿਰ ਉਹ ਨਸ਼ਾ ਜਿਹੇ ਹੋ ਗਏ, ਫਿਰ ਦਾਰੂ ਪੀਣ ਲੱਗ ਗਏ, ਸ਼ਰਾਬ ਪੀਣ ਲੱਗ ਗਏ ਜੀ, ਕਾਫੀ ਸ਼ਰਾਬ ਪੀਣ ਲੱਗ ਗਏ। ਤੇ ਉੱਥੇ ਬਾਬਾ ਜੀ ਉਹਨਾਂ ਚਿਰ ਨੂੰ ਆ ਗਏ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉੱਥੇ ਰੁਕ ਗਏ। ਤੇ ਉਹਨੇ ਧੱਕੇ ਨਾਲ ਜੀ, ਕਹਿੰਦੇ ਧੱਕੇ ਨਾਲ, ਕਹਿੰਦੇ ਮੈਂ ਜਾਣਾ ਨਹੀਂ ਗਾ, ਕਸ਼ਮੀਰ ਸਿੰਘ ਕਹਿੰਦੇ ਮੈਂ ਜਾਣਾ ਨਹੀਂ। ਮੁਗਲ ਮਾਜਰੇ ਦੀ ਸੰਗਤਾਂ ਧੱਕੇ ਦੇ ਨਾਲ ਕਸ਼ਮੀਰ ਸਿੰਘ ਨੂੰ ਬਾਬਾ ਜੀ ਦੇ ਜਾ ਕੇ ਭੁਗਤਾ ਤਾ, ਬਾਬਾ ਈਸ਼ਰ ਸਿੰਘ ਜੀ ਕੋਲ। ਤੇ ਉਹ ਤਾਂ ਉੱਥੇ ਬਾਬਾ ਜੀ ਕੋਲ ਭੁਗਤਾਇਆ ਤੇ ਆਪਣੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਵੀ ਇਹ ਵੀ ਕਸ਼ਮੀਰ ਸਿੰਘ ਆ ਜੀ, ਇਹਨਾਂ ਦੇ ਵੀ ਅੱਠ ਲੜਕੀਆਂ ਨੇ ਜਨਮ ਲਿਆ ਤੇ ਇਹਨਾਂ ਨੂੰ ਵੀ ਤੁਸੀਂ ਕਿਰਪਾ ਕਰੋ ਜੀ। ਵੀ ਬਾਬਾ ਜੀ ਕਹਿੰਦੇ ਵੀ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਵੀ ਜੇ ਵੀ ਕਹਿੰਦੇ ਵੀ ਗੁਰੂ ਸਾਹਿਬ ਕਿਰਪਾ ਕਰਨਗੇ, ਕਹਿੰਦੇ ਵੀ ਅਰਦਾਸ ਕਰੋ, ਅਸੀਂ ਵੀ, ਕਹਿੰਦੇ ਤੁਸੀਂ ਕਰੋ ਬਾਬਾ ਜੀ ਅਰਦਾਸ। ਵੀ ਬਾਬਾ ਜੀ ਕਹਿੰਦੇ ਅਸੀਂ ਕਰ ਦਿੰਦੇ ਹਾਂ ਅਰਦਾਸ। ਹਾਂਜੀ, ਹਾਂ। ਤੇ ਹਰ ਕਾ ਸੰਤ ਹਰ ਕੀ ਮੂਰਤ ਜਿਸ ਹਿਰਦੇ ਹਰ ਨਾਮ ਮੁਰਾਰ। ਹਰ ਕਾ ਸੰਤ ਹਰ ਕੀ ਮੂਰਤ ਜਿਸ ਹਿਰਦੇ ਨਾਮ ਮੁਰਾਰ। ਮਸਤਕ ਭਾਗ ਹੋਏ ਜਿਸ ਲਿਖਿਆ ਸੋ ਗੁਰਮਤਿ ਹਿਰਦੇ ਹਰ ਨਾਮ ਸਮਾਰ। ਤੇ 1135 ਅੰਗ ਚ। ਤੇ ਬਾਬਾ ਜੀ ਫਿਰ ਅਰਦਾਸ ਕੀਤੀ, ਬਾਬਾ ਜੀ ਕਿਹਾ ਵੀ ਗੁਰਮੁਖਾ ਵੀ ਇੱਕ ਨਾਨਕਸਰ ਜਾ ਕੇ ਅੰਮ੍ਰਿਤ ਸੰਚਾਰ ਕਰ, ਅੰਮ੍ਰਿਤ ਸੰਚਾਰ ਹੋਣਾ ਪੂਰਨਮਾਸ਼ੀ ਤੋਂ ਅਗਲੇ ਦਿਨ, ਉੱਥੇ ਜਾ ਕੇ ਅੰਮ੍ਰਿਤ ਛਕੋ। ਤੇ ਵੀ ਅੰਮ੍ਰਿਤ ਛਕੋਗੇ ਤੇ ਤੁਹਾਨੂੰ ਵੀ ਮੂੰਹ ਮੰਗੀਆਂ ਮੁਰਾਦਾਂ ਮਿਲ ਜਾਣਗੀਆਂ। ਬਾਬਾ ਜੀ ਨੇ ਬਚਨ ਕਰਤੇ, ਉਹਨੂੰ ਹੌਸਲਾ ਹੋ ਗਿਆ ਜੀ ਬਹੁਤ। ਤੇ ਫਿਰ ਬਾਬਾ ਜੀ ਫਿਰ ਵੀ ਉਹ ਤੋਂ ਮਈ ਦੀ ਗੱਲ ਹੈ ਜੀ, ਫਿਰ ਮੈਂ ਬਾਬਾ ਜੀ ਮਈ 63 ਚ ਵੀ ਉੱਥੇ ਬਾਬਾ ਜੀ ਨੇ ਬਚਨ ਕੀਤੇ। ਫਿਰ ਬਾਬਾ ਜੀ ਅਕਤੂਬਰ 'ਚ ਭਾਣਾ ਵਰਤਾ ਗਏ, ਅਕਤੂਬਰ 63 'ਚ। ਫਿਰ ਉਹ ਦੇਖੋ ਜੀ ਕਿਵੇਂ ਕਿਸਮਤ ਜਾਗਦੀ ਹੈ। ਫਿਰ 1965 ਸੰਨ ਦੇ ਵਿੱਚ 22 ਸਤੰਬਰ 1965 ਨੂੰ ਤੇ ਕਸ਼ਮੀਰ ਸਿੰਘ ਅੱਠਾਂ ਕੁੜੀਆਂ ਤੋਂ ਬਾਅਦ ਬਾਬਾ ਜੀ ਦੇ ਬਚਨ ਕਮਾਉਣ ਤੇ ਨਿਤਨੇਮ ਕਰਨ ਲੱਗ ਗਿਆ ਤੇ ਆਪਣਾ ਅੰਮ੍ਰਿਤ ਛਕ ਲਿਆ ਕਸ਼ਮੀਰ ਸਿੰਘ ਨੇ, ਜਿਹੜੇ ਸ਼ਰਾਬ ਛੱਡਤੀ। ਤੇ ਫਿਰ 22 ਸਤੰਬਰ 1965 ਨੂੰ ਉਹਨਾਂ ਦੇ ਘਰੇ ਇੰਦਰਪਾਲ ਸਿੰਘ ਦੇ ਇੱਕ ਲੜਕੇ ਨੇ ਜਨਮ ਲਿਆ। ਤੇ ਫਿਰ 1967 ਸੰਨ 'ਚ ਦੂਜੇ ਲੜਕੇ ਹਰਭਜਨ ਸਿੰਘ ਨੇ ਜਨਮ ਲਿਆ। ਫਿਰ 1970 ਦੇ ਵਿੱਚ ਤੀਜੇ ਲੜਕੇ ਹਰਜੀਤ ਸਿੰਘ ਨੇ ਜਨਮ ਲਿਆ। ਅੱਠ ਲੜਕੀਆਂ, ਤਿੰਨ ਲੜਕੇ। ਤੇ ਫਿਰ ਇਹ ਗਰੀਬੀ ਸੀਗੀ ਬਹੁਤ, ਗਰੀਬੀ ਬਹੁਤ ਸੀ। ਤੇ ਫਿਰ ਇਹ ਅੱਜ ਫਿਰ ਬਾਬਾ ਜੀ ਨੇ ਕਿਹਾ, ਕਹਿੰਦੇ ਬਾਬਾ ਜੀ ਇਹ ਵੀ ਵਚਨ ਕਰਦੇ, ਕਹਿੰਦੇ ਗੁਰੂ ਨਾਨਕ ਨੇ ਲੋਕ ਪਰਲੋਕ ਦੀਆਂ ਦਾਤਾਂ ਦਿੱਤੀਆਂ ਸਾਨੂੰ, ਲੋਕ ਪਰਲੋਕ ਦੀਆਂ ਦਾਤਾਂ ਦਿੱਤੀਆਂ। ਬਾਬਾ ਜੀ ਇਹ ਵੀ ਵਚਨ ਕੀਤੇ, ਉਹੀ ਗੱਲ ਹੋਈ ਜੀ। ਦੇਖੋ, ਫਿਰ ਕਸ਼ਮੀਰ ਸਿੰਘ ਜੀ ਵੀ ਸੁਰਗਵਾਸ ਹੋ ਗਈ ਸੀ ਜੀ, ਵੀ ਇਹ 18/10/2019 ਨੂੰ ਸੁਰਗਵਾਸ ਹੋ ਗਈ ਸੀ, ਕਸ਼ਮੀਰ ਸਿੰਘ ਹੋ ਗਈ ਸੀ। ਤੇ ਫਿਰ ਬਾਬਾ ਜੀ ਵਚਨ ਕੇ ਵਿੱਚ ਵੀ ਸਾਨੂੰ ਗੁਰੂ ਨਾਨਕ ਨੇ ਕਸ਼ਮੀਰ ਸਿੰਘ ਨੂੰ ਕਿਹਾ, ਬਚਨ ਕੀਤੇ, ਤੂੰ ਅੰਮ੍ਰਿਤ ਛਕ, ਗੁਰੂ ਦਾ ਸਿੰਘ ਸਾਜ, ਨਿਤਨੇਮ ਕਰ, ਗੁਰੂ ਨਾਨਕ ਦੇ ਤੇਰੇ ਤੇ ਲੋਕ ਪਰਲੋਕ ਦੀਆਂ ਦਾਤਾਂ ਹੁੰਦੀਆਂ। ਤੇ ਉਹਦਾ ਮੱਥਾ ਟੇਕਿਆ ਜੀ ਵੀ ਸਭ। ਉਸ ਤੋਂ ਬਾਅਦ ਜੀ ਫਿਰ ਦੇਖੋ, ਜਿਹੜੇ ਗਰੀਬੀ ਦਾ ਵੀ ਸੀ, ਤਿੰਨ ਲੜਕੇ ਵੀ ਹੋ ਗਏ, ਫਿਰ ਦਾਤਾਂ ਦੇਖੋ ਕਿਵੇਂ ਦਿੱਤੀਆਂ, ਤਿੰਨ ਲੜਕੇ ਵੀ ਹੋ ਗਏ, ਅੱਠਾਂ ਕੁੜੀਆਂ ਤੋਂ ਬਾਅਦ ਤਿੰਨ ਲੜਕੇ ਹੋ ਗਏ। ਤੇ ਲੜਕੇ ਹੋ ਗਏ ਇੰਦਰਪਾਲ ਸਿੰਘ ਤੇ ਹਰਭਜਨ ਸਿੰਘ, ਹਰਜੀਤ ਸਿੰਘ, ਤਿੰਨ ਲੜਕੇ ਹੋ ਗਏ। ਫਿਰ ਉਸ ਤੋਂ ਬਾਅਦ ਉਹ ਵੀ ਖੇਤੀਬਾੜੀ ਦਾ ਕੰਮ ਵੀ ਚੱਲ ਪਿਆ। ਅੱਜ ਉਹਨਾਂ ਕੋਲ 50 ਕਿੱਲੇ ਜ਼ਮੀਨ ਆ ਜੀ। ਮੈਂ ਟੈਲੀਫੋਨ ਸੱਚ ਨੰਬਰ ਵੀ ਦੇਣਾ ਭੁੱਲ ਗਿਆ। ਤੇ ਅੱਜ 50 ਕਿੱਲੇ ਦੀ ਖੇਤੀ ਕਰਦੇ ਆ ਉਹ, ਤੇ ਚਾਰ ਟਰੈਕਟਰ ਆ ਜੀ ਉਹਨਾਂ ਕੋਲ, ਚਾਰ ਟਰੈਕਟਰ ਆ, ਪਲੱਸ ਡੇਅਰੀ ਫਾਰਮ ਦਾ ਕੰਮ ਵੀ ਕਰਦੇ ਆ। ਤੇ ਵੀ ਉਹ ਮੱਝਾਂ ਵੀ ਰੱਖੀਆਂ, 18-20 ਮੱਝਾਂ ਰੱਖੀਆਂ, ਉਹਦਾ ਦੁੱਧ ਵੀ ਸਪਲਾਈ ਕਰਦੇ ਆ, ਮੱਝਾਂ ਰੱਖੀਆਂ। ਤੇ ਵੀ ਯਾਨੀ ਕਿ ਗੁਰੂ ਸਾਹਿਬ ਨੇ, ਬਾਬਾ ਜੀ ਨੇ ਲੋਕ ਪਰਲੋਕ ਦੀਆਂ ਦਾਤਾਂ ਦਿੱਤੀਆਂ, ਲੋਕ ਪਰਲੋਕ ਦੀਆਂ। ਤੇ ਹੁਣ ਤੁਸੀਂ ਨਾ ਜੀ ਵੀ ਕਈ ਹੁੰਦੇ ਆ ਵੀ ਕਿਵੇਂ ਆ, ਮੈਂ ਸਾਖੀ ਮੁਕਾਉਣ ਲੱਗਿਆ ਜੀ, ਹੁਣ ਐਂਡ ਤੇ ਆ। ਤੇ ਉਹਨਾਂ ਨਾਲ ਗੱਲ ਕਰਨ ਲਈ ਟੈਲੀਫੋਨ ਨੰਬਰ ਦੇਣ ਲੱਗਾ। ਉਹਨਾਂ ਦੇ ਲੜਕੇ, ਵੱਡੇ ਲੜਕੇ ਇੰਦਰਪਾਲ ਸਿੰਘ ਉਹਨਾਂ ਦਾ ਵੀ ਉਹ ਜਿਹੜੇ ਉਹ ਵੀ ਉਹੀ ਸਾਰੇ ਕਾਰੋਬਾਰ ਨੂੰ ਸੰਭਾਲਦੇ ਆ ਜੀ। ਉਹਨਾਂ ਦਾ ਨੰਬਰ ਹੈਗਾ 97286 97286 99495, 97286 99495, ਇਹ ਟੈਲੀਫੋਨ ਨੰਬਰ ਹੈ ਜੀ। ਤੁਸੀਂ ਉਹਨਾਂ ਨਾਲ ਗੱਲ ਕਰੋ, ਸਭ ਦੱਸਣਗੇ। ਆਪਣਾ ਜੋ ਵੀ ਹੈ ਜੀ, ਆਪਣੇ ਨਾਨਕਸਰ ਦੀਆਂ ਮਰਿਆਦਾ ਵਾ, ਹੋਰ ਆ ਵੀ ਆਪਾਂ ਉੱਥੇ ਦੇਣਾ। ਤੇ 500 ਸਾਖੀ ਦੀ ਆਉਣੀ ਹੈ। 500 ਸਾਖੀ ਜਿਹੜੀ ਆ, ਆਪਾਂ ਸਾਰੀਆਂ ਸਾਖੀਆਂ ਦੇ ਟੈਲੀਫੋਨ ਨੰਬਰ ਤੇ ਸਾਰੀਆਂ ਇੱਕ ਨਵੀਆਂ ਸਾਖੀਆਂ ਆ ਰਹੀਆਂ, ਨਵੀਆਂ ਸਭ ਬਹੁਤ ਸਾਖੀਆਂ ਆ ਰਹੀਆਂ। ਤੇ ਵੀ ਹੁਣ ਆਪਾਂ ਇੱਕ ਦਿਨ ਛੱਡ ਕੇ ਪਾਉਂਦੇ ਆ, ਤੇ ਵੀ ਆਪਾਂ ਜਿੰਨਾ ਵੱਧ ਤੋਂ ਵੱਧ ਹੁੰਦੇ ਆ ਨਾ ਲੋਕ ਲਾਹਾ ਲੈਣਗੇ। ਇਹੀ ਬੇਨਤੀ ਹੈ ਜੀ ਵੀ ਆਪਣਾ ਵਿਸਾਖੀ ਤਾਂ ਬਹੁਤ ਪਈਆਂ ਜੀ, ਹੁਣ ਵੀ ਟਾਈਮ ਨਹੀਂ ਲੱਗਦਾ ਕਈ ਮੌਕੇ, ਟਾਈਮ ਦੀ ਤੇ ਵੀ ਸ਼ਾਰਟੇਜ ਹੋ ਜਾਂਦੀ ਹੈ, ਇਸ ਕਰਕੇ ਜੀ ਇਹੀ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ